ਪਾਣੀ ਵਾਲਾ ਮਸਲਾ ਜਿਹੜਾ ਹਮੇਸ਼ਾ ਬਣਿਆ ਰਹਿੰਦਾ ਤੇ ਧਰਤੀ ਦੇ ਹੇਠਲੇ ਪਾਣੀ ਵਾਲਾ ਮਸਲਾ ਤੁਹਾਨੂੰ ਪਤਾ ਉਦੋਂ ਵੀ ਗੰਭੀਰ ਹੈ। ਇਹਦੇ ਤੇ ਹੁਣ ਜਿਹੜਾ ਹਾਈ ਕੋਰਟ ਨੇ ਵੀ ਥੋੜ੍ਹਾ ਜਿਹਾ ਭਈ ਸਖਤੀ ਲਈ ਆ, ਕੀ ਇਹਦੇ 'ਚ ਮਿੰਟੂ ਜੀ ਕੋਈ ਮਾੜਾ ਮੋਟਾ ਸਾਂਭ ਸੰਭਾਲਾ ਹੋਊਗਾ ਕਿ ਇਦਾਂ ਹੀ ਚੱਲੀ ਜਾਣਾ ਕੰਮ ਇਹ?
ਦੇਖੋ, ਹਾਈ ਕੋਰਟ 'ਚ ਮਸਲਾ ਗਿਆ।
ਜੀ।
ਹਾਈ ਕੋਰਟ 'ਚ ਜਦੋਂ ਇਹ ਮਸਲਾ ਗਿਆ ਤਾਂ ਪਟੀਸ਼ਨ ਕਰਤਾ ਪਤਾ ਕੌਣ ਸੀਗਾ? ਪੰਚਕੂਲਾ ਤੋਂ,
ਹੂੰ।
ਯਾਨੀ ਹਰਿਆਣੇ ਤੋਂ।
ਜੀ।
ਉਹਨਾਂ ਨੇ ਦੋ ਚੀਜ਼ਾਂ ਦਾ ਹਵਾਲਾ ਦਿੱਤਾ ਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਇਸ ਤਰ੍ਹਾਂ ਦੇ ਬਲਾਕ ਹੈ ਜਿਨ੍ਹਾਂ ਦਾ ਪਾਣੀ ਦਾ ਪੱਧਰ ਡਿੱਗ ਗਿਆ। ਸੈਕੰਡ ਗਰਾਊਂਡ ਜਿਹੜਾ ਉਹਨਾਂ ਦੀ ਪਟੀਸ਼ਨ ਦਾ ਹੈ ਉਹ ਇਹ ਆ ਕਿ ਜੋ ਕੇਂਦਰੀ ਜਲ ਬੋਰਡ ਹੈ ਜਾਂ ਕਮਿਸ਼ਨ ਹੈ ਸ਼ਾਇਦ, ਤਾਂ ਉਹਦਾ ਅਸੈਸਮੈਂਟ ਇਹ ਕਹਿੰਦਾ ਹੈ ਕਿ 2039 ਤੱਕ, ਆ ਸੁਣਿਓ ਪੰਜਾਬੀਓ, ਕਿ ਪੰਜਾਬ ਦਾ ਪਾਣੀ ਧਰਤੀ ਹੇਠਲਾ 300 ਮੀਟਰ ਤੱਕ ਜਾ ਸਕਦਾ ਸੀ।
ਹੂੰ। ਓ।
ਫੀਟ ਬਣਾ ਲਓ ਇਹਦੇ।
ਹੂੰ।
300 ਮੀਟਰ ਦਾ ਮਤਲਬ ਹੈ ਕਿ ਪਾਣੀ ਸਾਡੀ ਪਹੁੰਚ ਤੋਂ ਪਰੇ ਹੋ ਜਾਏਗਾ।
ਪਰੇ ਹੋ ਜਾਏਗਾ, ਬਿਲਕੁਲ।
ਇਹਦੇ ਤੇ ਹਾਈ ਕੋਰਟ ਨੇ ਨੋਟਿਸ ਲਿਆ, ਤਿੰਨ ਧਿਰਾਂ ਨੂੰ ਸੱਦਿਆ ਗਿਆ।
ਹੂੰ। ਜੀ।
ਇੱਕ ਤੇ ਪੰਜਾਬ ਗਵਰਨਮੈਂਟ ਹੋ ਹੀ ਗਈ, ਦੂਸਰੀ ਪਾਰਟੀ ਹੈ ਜੋ ਸਾਡਾ ਇੱਕ ਨਾ ਹੋਰ ਹੈਗਾ, ਸ਼ਾਇਦ ਉਹਨੂੰ ਕਹਿੰਦੇ ਕਿ ਪੰਜਾਬ ਜਲ ਵਸੀਲਾ ਕਮਿਸ਼ਨ ਹੈ ਸ਼ਾਇਦ, ਕੁਛ ਇਸ ਤਰ੍ਹਾਂ ਦਾ, ਇੱਕ ਉਹ ਪਾਰਟੀ ਹੋ ਗਿਆ।
ਹੂੰ। ਜੀ।
ਠੀਕ ਹੈ ਜੀ। ਥਰਡ ਹੋ ਗਿਆ ਕਿ ਜੋ ਕੇਂਦਰੀ ਭੂਜਲ ਪ੍ਰਬੰਧਕੀ ਹੈਗਾ ਨਾ ਢਾਂਚਾ, ਉਹਨਾਂ ਨੂੰ, ਮਤਲਬ ਕਿ ਨਾਂ ਨਹੀਂ ਮੈਨੂੰ ਐਗਜ਼ੈਕਟ ਯਾਦ, ਬਾਡੀਆਂ ਜਿਹੜੀਆਂ ਨੇ, ਮੈਂ ਤੁਹਾਨੂੰ ਇੱਕ ਹਾਂਜੀ ਓਵਰਵਿਊ ਜਿਹਾ ਦੇ ਦਿੱਤਾ ਕਿ ਇਸ ਤਰ੍ਹਾਂ ਤਿੰਨ ਪਾਰਟੀਆਂ ਨੇ, ਇੱਕ ਕੇਂਦਰ ਦੀ ਹੋ ਗਈ ਧਰਤੀ ਹੇਠਲੇ ਪਾਣੀ ਨਾਲ ਜੁੜੀ, ਇੱਕ ਆਪਣੇ ਪੰਜਾਬ ਦੀ ਹੋਰ ਬਾਡੀ ਹੋ ਗਈ ਜਲ ਵਸੀਲੇ ਵਾਲੀ, ਤੇ ਥਰਡ ਪੰਜਾਬ ਸਰਕਾਰ।
ਹੂੰ ਹੂੰ ਹੂੰ। ਜੀ। ਪਰ ਮਤਲਬ ਜਿਹੜੀਆਂ ਹਾਂ ਸੰਬੰਧਿਤ ਇਸ ਚੀਜ਼ ਨਾਲ ਸੰਬੰਧਿਤ ਜਿਹੜੀਆਂ ਜੀ। ਹੂੰ। ਜੀ ਜੀ। ਹੂੰ।
ਇਹਨਾਂ ਤਿੰਨਾਂ ਨੂੰ ਬੁਲਾਇਆ, ਜਵਾਬ ਤਲਬੀ ਕੀਤੀ ਕਿ ਭਾਈ ਤੁਸੀਂ ਕੀ ਕਰ ਰਹੇ ਹੋ ਜਾਂ ਕੁਝ ਵੀ, ਉਹ ਸਾਰੀਆਂ ਚੀਜ਼ਾਂ ਇਹ ਦੱਸਣਗੇ।
ਹੂੰ। ਜੀ।
ਕਿਉਂਕਿ ਦੇਖੋ ਇੱਕ ਚੀਜ਼ ਇਹ ਹੈ ਕਿ ਕੀਤਾ ਬਹੁਤ ਜਾਂਦਾ ਹੈ ਵੀ ਯਾਨੀ ਇਹ ਹੈ, ਉਹ ਹੈ, ਵਾਹ ਹੈ, ਪਰ ਅਮਲ ਜਿਹੜਾ ਹੈ ਨਾ ਬਹੁਤ ਥੋੜ੍ਹੇ ਤੇ ਹੁੰਦਾ ਹੈ।
ਹੂੰ।
ਸਭ ਇੱਕ ਇਹਨਾਂ ਨੇ ਪਲਾਨ ਤਿਆਰ ਕੀਤਾ ਸੀਗਾ ਕਿ ਟਰੀਟਡ ਪਾਣੀ ਹੈ ਜਿਹੜਾ ਇੰਡਸਟਰੀ ਦਾ ਟਰੀਟਡ ਪਾਣੀ ਹੈ, ਉਹ ਅਸੀਂ ਸਿੰਚਾਈ ਦੇ ਕੰਮ ਲਿਆ ਸਕੀਏ।
ਹੂੰ। ਟਰੀਟਡ ਪਾਣੀ ਜੀ।
ਤੁਸੀਂ ਮੈਨੂੰ ਦੱਸੋ ਕਿ ਹੁਣ ਇਸ ਕੰਮ ਵਾਸਤੇ ਇੱਕ ਸਬਸਿਡੀ ਚਾਹੀਦੀ ਆ ਉਦਯੋਗ ਨੂੰ,
ਹੂੰ। ਜੀ।
ਤਾਂ ਸਬਸਿਡੀ ਉਦਯੋਗ ਨੂੰ ਦੇਣ ਜੋਗੀ ਹੈ ਹੀ ਨਹੀਂ ਹੈ।
ਬਿਲਕੁਲ।
ਜੇ ਦਿੱਤੀ ਜਾਂਦੀ ਹੈ ਤਾਂ ਬੜੀ ਥੋੜੀ ਦਿੱਤੀ ਜਾਂਦੀ ਹੈ, ਜਿਹੜੀ ਉਹ ਦਿੱਤੀ ਵੀ ਜਾਂਦੀ ਹੈ ਸਬਸਿਡੀ ਉਦਯੋਗ ਨੂੰ, ਉਹ ਵੀ ਜੇ ਤੁਸੀਂ ਖਾਸ ਤੌਰ ਤੇ ਬਿਜਲੀ ਵਾਲੀ ਗੱਲ, ਮੈਂ ਤੁਹਾਨੂੰ ਇੱਕ ਮਿਸਾਲ ਦੇ ਦਿੰਦਾ, ਉਹਦੀ 70 ਤੋਂ 80% ਲਗਭਗ ਬਿਜਲੀ ਸਬਸਿਡੀ ਵੱਡੇ ਯੂਨਿਟ ਜਿਹੜੇ ਉਹ ਲੈ ਜਾਂਦੇ ਆ।
ਹੂੰ। ਜੀ। ਹੂੰ।
ਹੂੰ।
ਜਿਨ੍ਹਾਂ ਦੀ ਗਿਣਤੀ ਬਹੁਤ ਥੋੜ੍ਹੀ ਹੁੰਦੀ ਆ, ਤੇ ਜਿਹੜੇ ਛੋਟੇ ਯੂਨਿਟ ਜਿਨ੍ਹਾਂ ਦੀ ਤਾਦਾਦ ਵੀ ਬਹੁਤ ਜ਼ਿਆਦਾ ਹੁੰਦੀ ਆ, ਉਹਨਾਂ ਦੇ ਹਿੱਸੇ ਬਹੁਤ ਥੋੜ੍ਹਾ ਹੁੰਦਾ।
ਥੋੜ੍ਹੀ ਹੁੰਦੀ ਹੈ ਜੀ। ਹੂੰ
ਜਿਵੇਂ ਆਪਾਂ ਦੇਖਦੇ ਆ ਕਿ ਬਹੁਤ ਵੱਡੇ ਢੇਰੀਆਂ ਵਾਲੇ ਕਿਸਾਨ ਜਿਹੜੇ ਉਹ ਥੋੜ੍ਹੇ ਨੇ ਪੰਜਾਬ 'ਚ, 100 ਕਿੱਲਾ, 150 ਕਿੱਲਾ, 200 ਕਿੱਲਾ, 300 ਕਿੱਲਾ।
ਹੂੰ
ਪਰ ਜਦੋਂ ਤੁਸੀਂ ਬਿਜਲੀ ਸਬਸਿਡੀ ਨੂੰ ਅਨੁਪਾਤਕ ਦੇਖੋਗੇ ਤਾਂ ਪਰਸੈਂਟੇਜ ਦੇ ਵਿੱਚ ਉਹ ਇਕੱਲੇ ਹੀ, ਯਾਨੀ ਲਾ ਲਓ ਕਿ ਇੱਕ ਮਿਸਾਲ ਦੇ ਤੌਰ ਤੇ ਕਿ 30,000 ਐਸਾ ਕਿਸਾਨ ਹੈ ਜਿਹਦੀ ਜ਼ਮੀਨ 25, 50, 75, 100, 200, 400 ਹੋਊਗੀ, ਪਰ ਜਦੋਂ ਤੁਸੀਂ ਪਰਸੈਂਟੇਜ ਦੇ ਵਿੱਚ ਸਬਸਿਡੀ ਦੇਖੋਗੇ ਤਾਂ ਉਹ ਇਕੱਲਾ ਹੀ ਧਨਾਢ ਕਿਸਾਨ ਜਿਹੜਾ ਹੈ ਉਹ 30 ਤੋਂ 40% ਲੈ ਜਾਊਗਾ।
ਹੂੰ ਹੂੰ। ਜੀ ਜੀ। ਹੂੰ। ਲੈ ਜਾਓ, ਬਿਲਕੁਲ।
ਬਾਕੀ ਗਿਣਤੀ 'ਚ ਬਹੁਤ ਨੇ ਛੋਟੇ ਕਿਸਾਨ।
ਜਿਹੜੇ ਮੀਡੀਅਮ ਹੈ 3, 4, 5 ਕਿੱਲੇ ਵਾਲੇ ਜਿਹੜੇ ਆ, ਉਹ ਜੇ ਉਵੇਂ ਲਾਈਏ ਉਦਾਹਰਨ ਦੇ ਤੌਰ ਤੇ।
ਹਾਂ, ਉਹ ਤਾਂ ਹਾਂਜੀ, ਉਹ ਤਾਂ ਛੋਟੇ ਕਿਸਾਨ ਹੀ ਆ ਗਏ, ਜਾਂ ਕਹਿ ਲਓ ਕਿ ਬਈ ਥੋੜ੍ਹੇ ਜਿਹੇ ਆਪਾਂ ਕਹਿ ਸਕਦੇ 5 ਤੋਂ 10 ਵਾਲੇ ਸੀਮਾਂਤ ਆ।
ਜੀ। ਹੂੰ ਹੂੰ।
ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਰੌਲਾ ਹੈ ਕਿ ਜਦੋਂ ਅਮਲ ਦੇ ਵਿੱਚ ਇਹ ਚੀਜ਼ਾਂ ਲਿਆਉਣੀਆਂ ਨੇ ਤਾਂ ਤੁਹਾਨੂੰ ਦਿਲ ਖੋਲ੍ਹ ਕੇ ਪੈਸਾ ਦੇਣਾ ਪਵੇਗਾ, ਔਰ ਇੱਛਾ ਸ਼ਕਤੀ ਬਹੁਤ ਵੱਡੀ ਗੱਲ ਹੁੰਦੀ ਹੈ ਸਰ।
ਜੀ ਜੀ ਜੀ। ਬਿਲਕੁਲ। ਤੁਸੀਂ ਸੱਚਮੁੱਚ ਤੁਸੀਂ ਬਚਾਉਣਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ ਤੁਸੀਂ।
ਜਦੋਂ ਤੱਕ ਹਾਂਜੀ ਇੱਛਾ ਸ਼ਕਤੀ ਤੋਂ ਬਗੈਰ ਕੁਛ ਨਹੀਂ ਹੁੰਦਾ।
ਜੀ ਜੀ ਜੀ।
ਸਾਡੇ ਨੇਤਾਵਾਂ ਦੀ ਇਹੀ ਕਮੀ ਹੈ ਕਿ ਇੱਛਾ ਸ਼ਕਤੀ ਹੈ ਨਹੀਂ, ਦ੍ਰਿੜ ਇਰਾਦਾ ਨਹੀਂ ਹੈਗਾ।
ਜੀ।
ਜਿਸ ਦਿਨ ਕੋਈ ਵੀ ਇੱਕ ਬੰਦਾ, ਮੈਂ ਕਹਿੰਦਾ ਕਿ ਚਾਹੇ ਉਹ ਬਈ ਬੜਾ ਐਜੂਕੇਟਡ ਬੰਦਾ ਹੈ, ਉਹਦੇ ਕੋਲ ਰੁਜ਼ਗਾਰ ਵੀ ਨਹੀਂ ਹੋ ਸਕਦਾ, ਕੱਚਾ ਕੰਮ ਇੱਥੇ ਕੰਮ ਕਰਦਾ ਫਿਰਦਾ ਹੋਵੇ 6000 ਤੇ 10,000 ਤੇ,
ਹੂੰ। ਜੀ। ਹੂੰ ਹੂੰ।
ਜਿਸ ਦਿਨ ਉਹ ਬੰਦਾ ਵੀ ਬਹਿ ਗਿਆ, ਉਹਦੇ ਕੋਲ ਵਿਜ਼ਡਮ ਹੈ, ਉਹਦੇ ਕੋਲ ਜੁਰਤ ਹੈ, ਉਹਦੇ ਕੋਲ ਲਾਲਚ ਨਹੀਂ ਹੈ ਕਿ ਮੈਂ ਦੁਬਾਰਾ ਸੱਤਾ 'ਚ ਰਹੂੰਗਾ। ਬਸ ਇਹੋ ਕਿ ਦੁਨੀਆ ਯਾਰ ਅੱਜ ਭਾਵੇਂ ਬੇਸ਼ੱਕ ਮੈਨੂੰ ਗਾਲਾਂ ਕੱਢ ਲਵੇ, ਪਰ 100 ਸਾਲ ਬਾਅਦ ਜਦੋਂ ਇਤਿਹਾਸ 'ਚ ਮੈਨੂੰ ਦੇਖਿਆ ਜਾਊਗਾ, ਉਸ ਵੇਲੇ ਮੇਰੇ ਕੰਮ ਜਿਹੜੇ ਆ ਨਾ ਉਹ ਬੋਲਣਗੇ।
ਜੀ। ਉਹਨਾਂ ਦੀ ਸ਼ਲਾਘਾ ਹੋਊਗੀ, ਬਿਲਕੁਲ।
ਤਾਂ ਐਸਾ ਬੰਦਾ ਜਿਸ ਦਿਨ ਮਿਲ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ, ਅਦਰਵਾਈਜ਼ ਆਹੀ ਚੱਲੀ ਜਾਣਾ ਆਹੀ
ਹੂੰ ਹੂੰ। ਜੀ, ਉਦੋਂ ਤੱਕ ਆਹੀ, ਬਿਲਕੁਲ। ਆਪਣੇ ਤਾਂ ਵੈਸੇ ਵੀ ਇੱਕ ਕਹਿ ਲਓ ਕਿ ਟ੍ਰੈਂਡ ਜਿਹਾ ਹੀ ਬਣਿਆ ਹੋਇਆ ਵਿਚਾਰੇ ਉਧਰ ਹਾਈ ਕੋਰਟ ਵਾਲੇ, ਸੁਪਰੀਮ ਕੋਰਟ ਵਾਲੇ ਵਿੱਚ ਕਹਿੰਦੇ ਆ, ਤੁਹਾਨੂੰ ਯਾਦ ਕਰਾਉਂਦੇ ਵੀ ਤੁਹਾਡੇ ਪੰਜਾਬ 'ਚ ਆਹ ਮਸਲਾ ਹੈ ਭਾਈ, ਇਹਦੇ 'ਤੇ ਗੱਲਬਾਤ ਕਰੋ, ਇਹਦੇ ਬਾਰੇ ਸੋਚੋ, ਹੈ ਨਾ।
ਮਸਲਾ। ਤੁਸੀਂ ਦੇਖ ਲਓ ਕਿ ਆ ਵੈਸੇ ਸੂਰਤ ਹਾਲ ਕੁਛ ਬਿਆਨ ਹੋ ਜਾਂਦੀ ਆ। ਜਦੋਂ ਇਹ ਖਬਰ ਸਟਾਰਟ ਹੋਈ ਮੈਂ ਝਾਤੀ ਮਾਰੀ, 916 ਬੰਦਾ ਸੀਗਾ।
ਹੂੰ।
ਜਦੋਂ ਇਹ ਖਬਰ ਖਤਮ ਹੋਈ ਤਾਂ 841 ਰਹਿ ਗਏ।
ਜੀ। ਹਾਂ, ਇੰਨੇ ਕਿ ਅਸੀਂ ਚਿੰਤਤ ਹੈ।
ਮਤਲਬ ਕਿ ਇੰਨੇ ਬੰਦਿਆਂ ਦੀ ਰੁਚੀ ਹੈ ਨਹੀਂ ਕਿ ਜਦ ਕਿ ਉਹਨਾਂ ਦੇ ਬੱਚਿਆਂ ਨਾਲ ਜੁੜਿਆ ਮਸਲਾ ਹੈ।
ਜੀ।
ਹੁਣ ਸਾਡੇ ਨਾਲ ਕੋਈ ਟੌਮ ਆਲਟਰ ਤੇ ਜੁੜਦਾ ਨਹੀਂ ਹੈ, ਸਾਡੇ ਨਾਲ ਕੋਈ ਅਫਰੀਕਾ ਚੋਂ, ਕੈਨੀਆ ਚੋਂ ਜਾਂ ਆਸਟ੍ਰੇਲੀਆ ਚੋਂ, ਅੰਗਰੇਜ਼ ਤੇ ਗੋਰੇ ਇੰਗਲੈਂਡ ਚੋਂ ਜੁੜਦੇ ਨਹੀਂ ਹੈ, ਪੰਜਾਬੀ ਆ ਨਾ, ਪਰ ਉਹਨਾਂ ਰੁਚੀ ਮਤਲਬ ਕਿ ਉਹ ਸਿਆਸਤ ਦੀਆਂ ਮਸਾਲੇਦਾਰ ਖਬਰਾਂ 'ਚ ਜ਼ਿਆਦਾ ਰਹਿੰਦੀ ਹੈ।
ਹੂੰ। ਬਿਲਕੁਲ। ਜੀ ਜੀ ਜੀ, ਬਿਲਕੁਲ।
ਪਰ ਇਹ ਮੁੱਦਾ ਬਹੁਤ ਗੰਭੀਰ ਹੈ ਸਰ
ਬਹੁਤ ਗੰਭੀਰ ਹੈ, ਬਿਲਕੁਲ। ਸਿਆਸਤ ਵਾਲਿਆਂ ਕੋਲੇ ਤਾਂ ਆਪਦੇ ਮੁੱਦੇ ਹੈਗੇ ਆ, ਅਸਲ ਮੁੱਦੇ ਸਾਡੇ ਤਾਂ ਇਹੀ ਹੈ ਜੀ।
ਜੀ। ਉਹ ਤੇ ਮੁੱਦੇ ਪੈਦਾ ਕਰ ਲੈਂਦੇ ਨੇ ਸਾਹਿਬ, ਉਹਨਾਂ ਮੁੱਦਿਆਂ ਦੇ ਹੱਲ ਦੱਸਣ ਦੇ ਇਵਜ਼ ਦੇ ਵਿੱਚ ਉਹ ਵੋਟ ਲੈ ਜਾਂਦੇ ਆ ਕਿ ਅਸੀਂ ਆਹ ਕਰਾਂਗੇ ਜੀ, ਆਹ ਕਰਾਂਗੇ।
ਜੀ, ਬਿਲਕੁਲ। ਬਿਲਕੁਲ ਬਿਲਕੁਲ, ਸਿਰਫ ਉਹ ਲਿਸਟਾਂ ਬਣਾ ਕੇ ਵੋਟਾਂ ਲੈ ਜਾਂਦੇ ਆ।
ਸਿਆਸਤ ਹੈ ਹੀ ਇਹ ਆ, ਸਿਆਸਤ ਦਾ ਕੰਮ ਹੀ ਇਹ ਆ।
ਜੀ ਬਿਲਕੁਲ।
ਕਹਿੰਦੇ ਸਿਆਸਤ ਪਾਰੇ ਵਰਗੀ ਆ, ਜਦੋਂ ਐ ਸ਼ੋ ਹੋ ਗਏ ਤੇ ਕੱਖ ਵੀ ਨਹੀਂ ਹੈ।
ਹੂੰ
ਸਿਆਸਤ ਹੈ ਹੀ ਇਹ ਕਿ ਪਹਿਲਾਂ ਸਮੱਸਿਆਵਾਂ ਪੈਦਾ ਕਰਨੀਆਂ, ਫਿਰ ਉਹਨਾਂ ਦੇ ਹੱਲ ਦੇ ਨਾਮ ਤੇ ਵੋਟਾਂ ਲੈਣੀਆਂ ਨੇ, ਫਿਰ ਜਦੋਂ ਸੱਤਾ ਹਾਸਲ ਕਰ ਲਈ ਉਹਨਾਂ ਨੂੰ ਭੁੱਲ ਜਾਣਾ, ਵਿਸਰ ਜਾਣਾ ਹੀ ਰਾਜਨੀਤੀ ਹੈ ਸਰ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਇਹ ਫੰਡਾ ਪੂਰਾ ਇਹਨਾਂ ਦਾ ਇਹੀ ਹੈ। ਮਿੰਟੂ ਜੀ, ਸੁਪਰੀਮ ਕੋਰਟ ਦੀ ਆਪਾਂ ਗੱਲਬਾਤ ਕਰ ਰਹੀ ਹੈ, ਹਾਈ ਕੋਰਟ ਦੀ ਗੱਲਬਾਤ ਹੋਈ ਹੈ। ਸਿੱਖਾਂ ਤੇ ਅਕਸਰ ਆਪਾਂ ਦੇਖਿਆ, ਇਹ ਗੱਲ ਪਹਿਲਾਂ ਵੀ ਕਾਫੀ ਹੁੰਦੀ ਰਹੀ ਹੈ, ਇਹਦੀ ਚਰਚਾ ਕੁਛ।
ਚੇਤਨ ਜੀ, ਧੰਨਵਾਦ ਜੀ ਤੁਹਾਡਾ। ਨਵਜੋਤ ਸਿੱਧੂ ਨਾਲ ਕਿਉਂਕਿ ਅਸੀਂ ਦੂਰ ਰਹਿੰਦੇ ਹਾਂ, ਦੂਜਾ ਹੈ ਕਿ ਸਾਡਾ ਤੇ ਖੁੱਲ੍ਹਾ ਸੱਦਾ ਹੁੰਦਾ ਤੇ ਹੁਣ ਅਸੀਂ ਸਟੂਡੀਓ ਵੀ ਨਵਾਂ ਬਣਾ ਲਿਆ, ਜਿਹੜਾ ਮਰਜ਼ੀ ਆ ਜਾਏ।
ਜੀ
ਬਠਿੰਡਾ ਰੋਡ ਤੇ ਬੋਰਡ ਬਾਰਡ ਲੱਗੇ ਆ ਸਾਡੇ, ਜਦੋਂ ਮਰਜ਼ੀ ਕੋਈ ਮਲੋਟ ਵੜਦਿਆਂ ਆ ਜਾਵੇ। ਬਟ ਅਸੀਂ ਹੁਣ ਇੰਨੀ ਦੂਰੋਂ ਉਹਨਾਂ ਨੂੰ ਬੁਲਾਈਏ, ਉਹ ਨਹੀਂ ਆਉਣਗੇ। ਪਹਿਲੀ ਗੱਲ ਸਾਡਾ ਫੋਨ ਹੀ ਨਹੀਂ ਚੱਕਣਾ ਕਿਸੇ ਨੇ, ਸਿੱਧੀ ਗੱਲ ਆ।
ਜੀ
ਉਹ ਇੱਥੇ ਤੁਸੀਂ ਤੁਹਾਡਾ ਕੋਈ ਲਿੰਕ ਹੈਗਾ ਭੇਜ ਦਿਓ, ਜਿਹਨੂੰ ਮਰਜ਼ੀ ਭੇਜ ਦਿਓ।
ਜੀ ਜੀ ਜੀ।
ਵੈਸੇ ਬੀਬੀ ਸਿੱਧੂ, ਅੱਛਾ ਕਮਾਲ ਦੀ ਗੱਲ ਹੈ, ਚਲੋ ਸਿੱਧੂ ਜੋੜੇ ਦੀ ਗੱਲ ਕਰ ਲੈਣਾ ਮੈਂ।
ਹੂੰ
ਸਿੱਧੂ ਜੋੜੇ ਨੇ ਕੱਲ ਬੋਲਿਆ ਤੇ ਮੈਂ ਅੱਜ ਕਿਤੇ ਗਿਆ ਸਾਂ ਤੇ ਮੇਰੇ ਇੱਥੇ ਦੋ ਦੋਸਤ ਬੈਠੇ ਸਨ, ਪੁਰਾਣੇ ਪੁਰਾਣੇ, ਮਤਲਬ ਕਿ 30 30 40 40 ਸਾਲ ਵਾਲੇ ਹੀ ਆ, ਲੰਗੋਟੀਏ ਕਹਿ ਲਓ, ਜੋ ਮਰਜ਼ੀ ਕਹਿ ਲਓ।
ਜੀ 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 ਜੀ, ਲੰਗੋਟੀ ਹੈ ਯਾਰ। ਜੀ।
ਤਾਂ ਸਰ ਉੱਥੇ ਉਹਨਾਂ ਨੇ ਕਿਹਾ ਯਾਰ ਮਿੰਟੂ ਕੱਲ ਸਿੱਧੂ ਜੋੜੇ ਨੇ ਬੜੀ ਗੱਲ ਕਹੀ ਖਾਣ ਪਾਣ ਵਾਲੀ।
ਹੂੰ ਜੀ।
ਤੇ ਮੈਂ ਕਿਹਾ ਜੋ ਗੱਲਾਂ ਮੈਂ ਤੁਹਾਨੂੰ ਡੇਲੀ ਕਹਿੰਦਾ ਹੁੰਦਾ ਉਹੀ ਗੱਲ ਆ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਉਹ ਸਾਡੀ ਕੌਣ ਸੁਣਦਾ ਹੈ? ਬਿਲਕੁਲ ਸੱਚੀ ਗੱਲ।
ਉਹ ਕਹਿੰਦੀ ਯਾਰ ਵਾਕਿਆ ਤੂੰ ਨਾ ਤਾਈਓ ਅਸੀਂ ਸੋਚਦੇ ਹੁੰਨੇ ਆ ਕਿ ਯਾਰ ਇਹ ਤੇ ਜਵਾਕ ਜਿਹਾ ਹੀ ਬਣਦਾ ਜਾਂਦਾ ਦਿਨੋਂ ਦਿਨ।
ਹੂੰ ਜਵਾਨ ਹੁੰਦਾ ਜਾਂਦਾ ਹੈ, ਲੋਕ ਬੁੱਢੇ ਹੁੰਦੇ, ਜਵਾਨ ਹੁੰਦੇ।
ਪਰ ਇਹ ਯਾਰ ਨਹੀਂ ਸਰ, ਮੈਂ 116 ਕਿਲੋ ਤੋਂ 74 ਕਿਲੋ weight ਲਿਆਂਦਾ ਆਪਦਾ। ਅੱਜ ਦੀ ਡੇਟ 'ਚ ਮੈਂ 74 ਹਾਂ, ਕਦੇ ਮੈਂ ਫੈਟ ਬਰਨਰ ਨਹੀਂ ਖਾਦਾ।
ਕਿਆ ਬਾਤ। ਹੂੰ। ਹੂੰ।